ਆਪਣਾ
ਮੇਰਾ ਨਾਮ ਤਰਨਜੀਤ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਪਾਂ?
ਪਿੰਡ ਹਰੀਗੜ੍ਹ ਜੀ, ਪਤਲਾ ਏਰੀਏ ਦੇ ਨਾਲ ਹੈ।
ਜੀ, ਆਪਾਂ ਤੁਹਾਨੂੰ ਬੋਡੀ ਸਰਵਿਸ ਦੇ 5 ਤਰ੍ਹਾਂ ਦੇ ਜੂਸ ਦੇ ਕੇ ਗਏ ਸੀ।
ਹਾਂਜੀ।
ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਜਾਂ ਕੀ ਪ੍ਰੋਬਲਮ ਸੀ ਆਪਾਂ ਨੂੰ?
ਜੀ, ਮੈਨੂੰ 3-4 ਸਾਲ ਤੋਂ ਪਹਿਲਾਂ ਸ਼ੂਗਰ ਦੀ ਪ੍ਰੋਬਲਮ ਸੀ।
ਅੱਛਾ ਜੀ।
ਅਤੇ ਸਰੀਰ ਨੂੰ ਵੀਕਨੈਸ ਜ਼ਿਆਦਾ ਰਹਿਣ ਲੱਗੀ ਸੀਗੀ।
ਅੱਛਾ ਜੀ।
ਅਤੇ ਤੁਹਾਡੇ ਬੋਡੀ ਸਰਵਿਸ ਪੈਕ ਦਾ ਮੈਨੂੰ ਪਤਾ ਲੱਗਿਆ।
ਜਿਹੜੀ ਸ਼ੂਗਰ ਸੀ, ਇਹ 3-4 ਸਾਲ ਸ਼ੂਗਰ ਸੀ ਤੁਹਾਨੂੰ?
ਹਾਂਜੀ।
ਅਤੇ ਸ਼ੂਗਰ ਤੋਂ ਬਾਅਦ ਤੁਹਾਨੂੰ ਕੀ ਦਿੱਕਤ ਆਉਣ ਲੱਗੀ ਸਰੀਰ 'ਚ, ਵੀਕਨੈਸ?
ਸਰੀਰ ਨੂੰ ਵੀਕਨੈਸ ਆਈ ਜੀ।
ਔਰ
ਥਕਾਵਟ ਮਹਿਸੂਸ ਹੁੰਦੀ ਸੀ ਜਦੋਂ ਵੀ ਕੰਮ ਕਰਦੇ ਸੀਗੇ।
ਜੀ।
ਡੌਲੇ ਪੱਟਾਂ ਦੇ ਨਾਲ ਦਰਦ ਜਿਹਾ ਰਹਿੰਦਾ ਸੀਗਾ।
ਦਿਲ ਨਹੀਂ ਕਰਨਾ ਕੰਮ ਕਰਨਾ।
ਹਾਂਜੀ।
ਅਤੇ ਇਹ ਮੈਡੀਸਨ ਬਹੁਤ ਯੂਜ਼ ਕੀਤੀ ਹੋਊਗੀ?
ਹਾਂਜੀ ਹਾਂ, ਮੈਡੀਸਨ ਬਹੁਤ ਯੂਜ਼ ਕੀਤੀ ਪਹਿਲਾਂ।
ਅਤੇ ਹੁਣ ਤੁਸੀਂ ਸਰਵਿਸ ਪੈਕ ਨੂੰ ਵਰਤਿਆ ਹੈਗਾ ਆ?
ਹਾਂਜੀ।
ਅਤੇ ਅੱਜ ਕੀ ਕਹਿਣਾ ਚਾਹੁੰਦੇ ਹੋ?
ਅੱਜ ਮੈਂ ਇਹ ਕਹਿਣਾ, ਜਿਹੜੇ ਸਰਵਿਸ ਪੈਕ ਯੂਜ਼ ਕੀਤਾ ਹੈ, ਮੈਨੂੰ ਬਹੁਤ ਵਧੀਆ ਲੱਗਿਆ ਅਤੇ ਇਹਨੂੰ ਦੂਜੀ ਕਿੱਟ ਲੈ ਲਈ, ਉਹ ਵੀ ਰੈਗੂਲਰ ਚੱਲ ਰਹੀ ਹੈ ਹੁਣ।
ਤੁਸੀਂ 50 ਦਿਨ ਸਰਵਿਸ ਪੈਕ ਨੂੰ ਵਰਤ ਲਿਆ?
ਹਾਂਜੀ।
ਔਰ ਅਗਲਾ ਜਿਹੜਾ 100 ਦਿਨ ਦਾ ਕੋਰਸ ਪੂਰਾ ਕਰਨ ਨੂੰ ਦੂਜਾ ਜਿਹੜਾ ਤੁਹਾਡਾ ਸਰਵਿਸ ਪੈਕ ਚੱਲਦਾ ਪਿਆ ਹੈ?
ਚੱਲਦਾ ਪਿਆ ਜੀ।
ਅਤੇ ਅੱਜ ਤੁਸੀਂ ਕੋਈ ਮੈਡੀਸਨ ਯੂਜ਼ ਕਰਦੇ ਹੋ ਕੋਈ?
ਨਹੀਂ, ਮੈਂ ਬਾਕੀ ਕੋਈ ਮੈਡੀਸਨ ਯੂਜ਼ ਨਹੀਂ ਕਰਦਾ, ਇਕੱਲੇ ਸਰਵਿਸ ਪੈਕ ਯੂਜ਼ ਕਰ ਰਿਹਾ।
ਸਰਵਿਸ ਪੈਕ ਨੂੰ ਯੂਜ਼ ਕੀਤਾ ਆ, ਤਾਂ ਅੱਜ ਕੋਈ ਤੁਹਾਨੂੰ ਕਿਵੇਂ ਲੱਗਦਾ, ਥਕਾਵਟ ਵਗੈਰਾ, ਵੀਕਨੈਸ?
ਨਹੀਂ, ਮੈਨੂੰ ਹੁਣ ਕੋਈ ਵਧੀਆ, ਮਤਲਬ ਪਹਿਲਾਂ ਨਾਲੋਂ 75% ਮੈਨੂੰ ਹੈ ਠੀਕ ਹੈ ਮੇਰਾ ਸਰੀਰ, ਕੋਈ ਥਕਾਵਟ ਨਹੀਂ ਹੈਗੀ।
ਪੂਰੀ ਐਨਰਜੀ ਆ?
ਹਾਂਜੀ, ਪੂਰੀ ਐਨਰਜੀ।
ਬਹੁਤ ਸਾਰੇ ਲੋਕ, ਬਹੁਤ ਪਰਿਵਾਰ ਆ ਜਿਹੜੀ ਬਹੁਤ ਦਵਾਈਆਂ ਖਾ ਚੁੱਕੇ ਹੁੰਦੇ ਆ, ਉਹ ਪਰਿਵਾਰ ਨਾ ਉਹਨਾਂ ਨੂੰ ਆਪਾਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਤੁਹਾਨੂੰ ਇਹੀ ਕਹਿਣਾ ਜੀ ਵੀ ਇਹ ਬੋਡੀ ਸਰਵਿਸ ਪੈਕ ਯੂਜ਼ ਕਰੋ ਇੱਕ ਵਾਰੀ ਸਾਲ 'ਚ, ਜ਼ਰੂਰੀ ਹੈ, ਅਤੇ ਸਰੀਰ ਨੂੰ ਜੋ ਵੀ ਪ੍ਰੋਬਲਮ ਆਉਂਦੀ ਹੈ ਉਹ ਡਾਕਟਰ ਸਾਹਿਬ ਨੂੰ ਦੱਸ ਕੇ ਉਸ ਹਿਸਾਬ ਨਾਲ ਦਵਾਈ ਲਓ।
ਤੁਹਾਡੇ ਕਹਿਣ ਦਾ ਮਤਲਬ ਵੀ ਦਵਾਈਆਂ ਤਾਂ ਅਸੀਂ ਖਾ ਹੀ ਰਹੇ ਹਾਂ, ਪਰ ਇੱਕ ਵਾਰੀ ਸਰੀਰ ਦੀ ਸਫਾਈ ਕਰਵਾ ਕੇ ਦੇਖੀਏ ਤੇ ਤੰਦਰੁਸਤ ਹੋ ਸਕਦੇ ਹਾਂ।
ਹਾਂਜੀ।
Thank you ਜੀ।